ਮਛੁਆਰਾ ਸਮੁੰਦਰ 'ਚ ਮੱਛੀਆਂ ਫੜਨ ਜਾਂਦਾ, ਪਰ ਹਨੇਰਾ ਹੋਣ ਕਰਕੇ ਉਹਨੂੰ ਲੱਗਦਾ ਵੀ ਕੁਛ ਦੇਰ ਉਡੀਕ ਕੀਤੀ ਜਾਵੇ ਤਾਂ ਕਿ ਸੂਰਜ ਨਿਕਲੇ, ਫਿਰ ਉਹ ਮੱਛੀਆਂ ਫੜੇ। ਤਾਂ ਉਹ ਬੈਠ ਜਾਂਦਾ। ਉਹਨੂੰ ਅਹਿਸਾਸ ਹੁੰਦਾ ਉਹਦੇ ਨੇੜੇ ਕੁਝ ਪੱਥਰ ਪਏ ਹੁੰਦੇ ਨੇ, ਤਾਂ ਉਹ ਵਕਤ ਲੰਘਾਉਣ ਲਈ ਇੱਕ ਇੱਕ ਪੱਥਰ ਚੁੱਕ ਕੇ ਦਰਿਆ 'ਚ ਸੁੱਟਣ ਲੱਗ ਜਾਂਦਾ। ਜਦੋਂ ਉਹਦੇ ਹੱਥ 'ਚ ਲਾਸਟ ਵਾਲਾ ਪੱਥਰ ਹੁੰਦਾ ਤਾਂ ਸੂਰਜ ਦੀ ਪਹਿਲੀ ਕਿਰਨ ਆਉਂਦੀ ਹੈ, ਤਾਂ ਉਹ ਪੱਥਰ ਵੱਲ ਦੇਖਦਾ, ਪੱਥਰ ਨਹੀਂ ਸੀ, ਬਹੁਤ ਕੀਮਤੀ ਹੀਰਾ ਸੀ। ਉਹਨੂੰ ਇੰਨਾ ਅਫਸੋਸ ਹੁੰਦਾ ਵੀ ਮੈਂ ਇੰਨੇ ਸਾਰੇ ਹੀਰੇ ਜਿਹੜੇ ਦਰਿਆ 'ਚ ਹੀ ਵਗਾ ਮਾਰੇ। ਇਵੇਂ ਦੀ ਸਾਡੀ ਜ਼ਿੰਦਗੀ ਹੈ, ਜਦੋਂ ਇਹ ਲੰਘਦੀ ਜਾਂਦੀ ਹੈ ਤਾਂ ਉਦੋਂ ਕੁਛ ਅਹਿਸਾਸ ਨਹੀਂ ਹੁੰਦਾ, ਪਰ ਜਦੋਂ ਬੀਤ ਜਾਂਦੀ ਹੈ ਤਾਂ ਸਾਡਾ ਬਹੁਤ ਕੁਛ ਜਿਹੜਾ ਪਿੱਛੇ ਰਹਿ ਜਾਂਦਾ, ਜਾਂ ਸਾਨੂੰ ਲੱਗਦਾ ਅਸੀਂ ਇਹਨੂੰ ਚੰਗੀ ਤਰ੍ਹਾਂ ਨਹੀਂ ਜੀਆ। ਬਹੁਤ ਸਾਰੇ ਕੰਮ ਧੰਦੇ, ਲੋਕ ਪਿੱਛੇ ਛੁੱਟ ਜਾਂਦੇ ਨੇ, ਤਾਂ ਫਿਰ ਬਹੁਤ ਅਫਸੋਸ ਹੁੰਦਾ, ਪਰ ਉਸ ਅਫਸੋਸ ਦੀ ਭਰਪਾਈ ਨਹੀਂ ਹੋ ਸਕਦੀ। ਇਸ ਲਈ ਜਦੋਂ ਮੌਕਾ ਮਿਲੇ, ਸੋਹਣੀ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ।